ਅੱਜ ਸੀ.ਡੀ.ਪੀ.ਓ ਦਫ਼ਤਰ ਚੋਗਾਵਾਂ ਵਿਖੇ ਸਰਬ ਆਂਗਣਵਾੜੀ ਯੂਨੀਅਨ ਦੀ ਸੂਬਾ ਪ੍ਰਧਾਨ ਬਰਿੰਦਰ ਕੌਰ ਛੀਨਾ ਦੇ ਦਿਸ਼ਾ ਨਿਰਦੇਸ਼ਾਂ ਅਤੇ ਚੋਗਾਵਾਂ ਦੇ ਸਰਕਲ ਪ੍ਰਧਾਨ ਮਰਿੰਦਰ ਕੌਰ ਦੀ ਅਗਵਾਈ ਹੇਠ ਸਮੂਹ ਆਂਗਣਵਾੜੀ ਵਰਕਰਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਉਕਤ ਆਗੂਆਂ ਨੇ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਸੀ.ਡੀ.ਪੀ.ਓ ਦੀ ਪੋਸਟ ਖਾਲੀ ਪਈ ਹੈ। ਸਿਰਫ ਵਾਧੂ ਚਾਰਜ ਦੇ ਕੇ ਹੀ ਕੰਮ ਚਲਾਇਆ ਜਾ ਰਿਹਾ ਸੀ, ਪਰ ਹੁਣ ਤਾਂ ਹਾਲਾਤ ਇਹ ਬਣ ਚੁੱਕੇ ਹਨ ਕਿ ਸੀ.ਡੀ.ਪੀ.ਓ ਸਮੇਤ 11 ਦੀਆਂ 11 ਪੋਸਟਾਂ ਖਾਲੀ ਹੋ ਚੁੱਕੀਆਂ ਹਨ। ਦਫ਼ਤਰ ਵਿੱਚ ਉੱਲੂ ਬੋਲ ਰਹੇ ਹਨ। ਕੇਵਲ ਇੱਕ ਸੇਵਾਦਾਰ ਦੇ ਸਹਾਰੇ ਹੀ ਦਫ਼ਤਰ ਚੱਲ ਰਿਹਾ ਹੈ। ਇਸ ਤੋਂ ਇਲਾਵਾ ਆਂਗਣਵਾੜੀ ਵਰਕਰਾਂ ਨੂੰ ਪਿਛਲੇ 3 ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲੀਆਂ। ਬੱਚਿਆਂ ਲਈ ਆਈ ਫੀਡ ਦਫ਼ਤਰ ਵਿੱਚ ਪਈ ਹੈ, ਪਰ ਸੀ.ਡੀ.ਪੀ.ਓ ਸਮੇਤ ਕੋਈ ਅਧਿਕਾਰੀ ਨਾ ਹੋਣ ਕਾਰਨ ਇਹ ਫੀਡ ਨਹੀਂ ਵੰਡੀ ਜਾ ਰਹੀ। ਬੁਢਾਪਾ, ਵਿਧਵਾ ਤੇ ਅੰਗਹੀਣਾਂ ਦੀਆਂ ਪੈਨਸ਼ਨਾਂ ਦੇ ਫਾਰਮ ਰੁਕੇ ਪਏ ਹਨ, ਜਿਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਮੌਕੇ ਸਰਕਲ ਪ੍ਰਧਾਨ ਮਨਿੰਦਰ ਕੌਰ, ਸੁਨੀਤਾ, ਬਲਜੀਤ ਕੌਰ, ਕਮਲਜੀਤ ਕੌਰ, ਹਰਿੰਦਰ ਕੌਰ, ਸਰਬਜੀਤ ਕੌਰ, ਜੋਗਿੰਦਰ ਕੌਰ, ਹਰਿੰਦਰ ਕੌਰ, ਮਨਜੀਤ ਕੌਰ, ਪਰਮਜੀਤ ਕੌਰ, ਇੰਦਰਜੀਤ ਕੌਰ, ਕੁਲਦੀਪ ਕੌਰ ਸਮੇਤ ਗੁਰਪਿਆਰ ਕੌਰ ਆਦਿ ਹਾਜ਼ਰ ਸਨ।
ਸਰਕਲ ਦੀ ਮੈਂ ਹੈਗੀ ਪ੍ਰਧਾਨ ਤੇ ਇੱਥੇ ਅਸੀਂ ਚੋਗਾਵਾਂ ਬਲਾਕ ਦੇ ਦਫ਼ਤਰ ਵਿੱਚ ਆਏ ਹਾਂ ਤੇ ਇੱਥੇ ਕੋਈ ਵੀ ਸੀਟ ਜਿਹੜੀ ਹੈ ਭਰੀ ਹੋਈ ਨਹੀਂ, ਸਾਰੀਆਂ ਹੀ ਸੀਟਾਂ ਖਾਲੀ ਆ। ਹੁਣ ਤੁਸੀਂ ਦੇਖ ਵੀ ਸਕਦੇ ਹੋ, ਸਾਰੀਆਂ ਚੇਅਰਸ ਖਾਲੀ ਪਈਆਂ ਵਾ, ਸਿਰਫ ਇੱਕ ਸੇਵਾਦਾਰ ਦੇ ਸਹਾਰੇ ਹੀ ਦਫ਼ਤਰ ਚੱਲ ਰਿਹਾ ਹੈ ਤੇ 3 ਮਹੀਨੇ ਹੋ ਗਏ ਆ, ਕਿਸੇ ਵੀ ਵਰਕਰ ਹੈਲਪਰ ਦੀ ਤਨਖਾਹ ਨਹੀਂ ਪੈ ਰਹੀ। ਸਾਰੀਆਂ ਵਰਕਰਾਂ ਹੈਲਪਰਾਂ ਜਿਹੜੀਆਂ ਵਾ 3 ਮਹੀਨੇ ਤੋਂ ਤਨਖਾਹ ਤੋਂ ਵਾਂਝੀਆਂ ਵਾ। ਕਈ ਵਰਕਰਾਂ ਹੈਲਪਰ ਇਹੋ ਜਿਹੀਆਂ ਵਾ, ਕਈ ਵਿਧਵਾ ਹੈ, ਤਲਾਕਸ਼ੁਦਾ ਹੈ ਤੇ ਉਹਨਾਂ ਦੀਆਂ ਤਨਖਾਹਾਂ ਨਹੀਂ ਪੈ ਰਹੀਆਂ, ਜਿਨ੍ਹਾਂ ਦਾ ਇਹਨਾਂ ਤਨਖਾਹਾਂ ਤੋਂ ਹੀ ਉਹ ਗੁਜ਼ਾਰਾ ਕਰਦੀਆਂ ਸੀ ਆਪਣੇ ਘਰ ਦਾ ਤੇ ਇਸ ਕਰਕੇ ਉਹ ਬਹੁਤ ਹੀ ਤੰਗ ਹੈ, ਉਹਨਾਂ ਦੇ ਘਰ ਦੇ ਚੁੱਲ੍ਹੇ ਠੰਡੇ ਪਏ ਹੋਏ ਹਨ। ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਸਾਡੇ ਦਫ਼ਤਰ ਦੇ ਵਿੱਚ ਸਟਾਫ ਪੂਰਾ ਕੀਤਾ ਜਾਵੇ ਤੇ ਸਾਰੀਆਂ ਆਂਗਣਵਾੜੀ ਵਰਕਰਾਂ ਹੈਲਪਰਾਂ ਦੀਆਂ ਜਿਹੜੀਆਂ ਤਨਖਾਹਾਂ ਟਾਈਮ ਸਿਰ ਦਿੱਤੀਆਂ ਜਾਣ। ਇੱਥੇ ਦਫ਼ਤਰ ਦੇ ਵਿੱਚ ਕੋਈ ਨਹੀਂ ਹੈਗਾ। ਜੇ ਕੋਈ ਆਉਂਦੇ ਵੀ ਆ ਤੇ ਆਪਣਾ ਮਤਲਬ ਚਾਰਜ ਤੇ ਆਉਂਦੇ ਆ, ਥੋੜ੍ਹੇ ਚਿਰ ਵਾਸਤੇ ਆਉਂਦੇ ਆ ਤੇ ਨਾ ਹੀ ਕੋਈ ਸੀ.ਡੀ.ਪੀ.ਓ ਆ, ਨਾ ਕੋਈ ਸੁਪਰਵਾਈਜ਼ਰ, ਨਾ ਕਲਰਕ।
ਹੁਣ ਇੱਥੋਂ ਦਾ ਕੌਣ ਸਾਂਭਦਾ ਇੱਥੋਂ ਦਾ ਸਾਰਾ ਕੁਛ?
ਇੱਥੇ ਸਿਰਫ ਹੁਣ ਇੱਕ ਸੇਵਾਦਾਰ ਹੈਗੇ ਆ, ਉਹਨਾਂ ਦੇ ਸਹਾਰੇ ਹੀ ਦਫ਼ਤਰ ਚੱਲ ਰਿਹਾ ਹੈ।
ਜਿਵੇਂ ਇੱਥੇ ਸਮਾਨ ਵੀ ਤੁਹਾਡਾ ਕੋਲ ਬੱਚਿਆਂ ਦਾ ਕਾਫੀ ਆਇਆ ਪਿਆ ਵਾ।
ਹਾਂਜੀ, ਫੀਡ ਤੇ ਆਈ ਹੋਈ ਆ, ਸਾਰੇ ਉਹੀ ਕਰਦੇ ਆ, ਸਾਰੇ ਦਫ਼ਤਰ ਦਾ ਉਹੀ ਦੇਖਦੇ ਆ ਸੇਵਾਦਾਰ ਹੀ। ਜਿੰਨਾ ਚਿਰ ਕੋਈ ਸੀ.ਡੀ.ਪੀ.ਓ ਨਹੀਂ ਆ ਰਹੇ, ਉਨੀ ਦੇਰ ਤੱਕ ਫੀਡ ਵੀ ਜਿਹੜੀ ਆ ਨਹੀਂ ਵੰਡੀ ਜਾ ਸਕਦੀ।
ਜਿਹੜਾ ਅੱਜ
ਮਸਲਾ ਸਾਡਾ ਇਹ ਹੈ ਕਿ ਸਾਡੇ ਨਾ ਦਫ਼ਤਰ ਵਿੱਚ ਨਾ ਕੋਈ ਸੀ.ਡੀ.ਪੀ.ਓ ਨੇ, ਨਾ ਸੁਪਰਵਾਈਜ਼ਰਾਂ, ਸਾਡੀਆਂ ਸਾਰੀਆਂ ਦੀਆਂ ਸਾਰੀਆਂ ਪੋਸਟਾਂ ਖਾਲੀ ਪਈਆਂ, ਨਾ ਕੋਈ ਕਲਰਕ ਆ, ਨਾ ਅਕਾਊਂਟੈਂਟ ਆ, ਨਾ ਸਾਡੀਆਂ ਵਰਕਰਾਂ ਹੈਲਪਰਾਂ ਦੀਆਂ ਕੋਈ ਪੇਆਂ ਪੈ ਰਹੀਆਂ ਨੇ ਤੇ ਬਿਨਾਂ ਤਨਖਾਹ ਤੋਂ ਸਾਡੀਆਂ ਵਰਕਰਾਂ ਹੈਲਪਰਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ।
ਕਿੰਨਾ ਟਾਈਮ ਹੋ ਗਿਆ ਜਿਹੜੀਆਂ ਤਨਖਾਹਾਂ ਨਹੀਂ ਪਈਆਂ?
3 ਮਹੀਨੇ ਹੋ ਗਏ, ਸਾਡੀਆਂ ਕੋਈ ਤਨਖਾਹਾਂ ਨਹੀਂ ਪਈਆਂ।
ਦਫ਼ਤਰ ਬਿਲਕੁਲ ਬੰਦ ਹੈ?
ਹਾਂਜੀ, ਦਫ਼ਤਰ ਬਿਲਕੁਲ ਬੰਦ ਹੈ।